ਆਪਣੇ ਪੁੱਤ ਦੇ ਹੱਕ ਦੇ ਵਿੱਚ ਆਏ ਲੋਕਾਂ ਦੀ ਸੇਵਾ ਕਰਦਾ ਦਿਖਿਆ ਸਮਾਜ ਸੇਵੀ bhana sidhu ਦਾ ਬਜ਼ੁਰਗ ਪਿਤਾ। ਹੱਥ ਵਿੱਚ ਚਾਹ ਦੀ ਕੇਤਲੀ ਫੜ ਕੋਟ ਦੁੰਨੇ ਵਿਖੇ ਹੋਏ ਭਾਰੀ ਇਕੱਠ ਵਿੱਚ ਚਾਹ ਦੀ ਸੇਵਾ ਕਰਦਾ ਦਿਸਿਆ ਤੇ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤਾ ਗਿਆ। ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਰਹੀ ਪੰਜਾਬ ਵਿੱਚ ਤੇ ਨਾ ਉਹ ਅਮਨ ਸ਼ਾਂਤੀ ਰਹੀ ਹੈ। bhana sidhu ਦੀ ਗ੍ਰਿਫਤਾਰੀ ਨੂੰ ਦਸ ਦਿਨ ਤੋਂ ਵੱਧ ਹੋ ਗਏ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ bhana sidhu ਨੂੰ ਜਲਦੀ ਰਿਹਾ ਕਰਵਾਉਣ ਦੇ ਵਿੱਚ। ਅੱਜ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਾਰੀਆਂ ਜਥੇਬੰਦੀਆਂ ਨੇ ਸੰਗਰੂਰ ਮਾਨ ਸਾਹਿਬ ਦੀ ਕੋਠੀ ਦਾ ਘਿਰਾਓ ਕਰਨਾ ਹੈ ਤਾਂ ਜੋ bhana sidhu ਨੂੰ ਰਿਹਾ ਕਰਵਾਇਆ ਜਾ ਸਕੇ। ਜੋ ਵੀ ਸੱਚ ਦੀ ਆਵਾਜ਼ ਚੁੱਕਦਾ ਹੈ ਤਾਂ ਉਸ ਦੀ ਸਿਰੀ ਨੱਪ ਦਿੱਤੀ ਜਾਂਦੀ ਹੈ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਦੇ ਬਾਰੇ? ਹੋਰ ਤਾਜ਼ਾ ਤੇ ਨਵੀਆਂ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ।